ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਆਇਆ ਕਿਤੇ? ਮੈਂ ਉਹੀ ਗੱਲਾਂ ਕਰੀਆਂ ਨੇ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ। ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ, ਉਹ ਗੱਲਾਂ ਤਾਂ ਨਜ਼ਰਅੰਦਾਜ਼ ਹੀ ਕਰਤੀਆਂ।
ਕੀ ਕਿਵੇਂ ਦੇਖਦੇ ਹੋ, ਪੰਜਾਬੀਆਂ ਦੀ ਕਿਰਦਾਰ ਕੁਸ਼ੀ ਬੜੀ ਕੀਤੀ ਜਾਂਦੀ ਹੈ। ਪਹਿਲਾਂ ਸਿੱਧੂ ਤੇ ਬੜਾ ਇਲਜ਼ਾਮ ਲਗਾਏ ਗਏ ਸੀ ਅੱਤਵਾਦੀ, ਔਰ ਹੁਣ ਪੰਜਾਬੀਆਂ ਨੂੰ kangana ranaut ਦਾ ਬਿਆਨ ਆਇਆ, ਇਹ ਪੱਖਪਾਤੀ ਨੇ, ਅੱਤਵਾਦੀ ਹੈ। ਕਿਵੇਂ ਦੇਖਦੇ ਹੋ ਇਹੋ ਜਿਹੀ ਬਿਆਨਬਾਜ਼ੀ ਨੂੰ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਕੀਤਾ ਜਾ?
ਦੇਖੋ ਜੀ, ਕਿਵੇਂ ਕਿਵੇਂ ਵੇਖਦਾ, ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ। ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ। ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫਿਰ ਤੋਂ ਦੁਬਾਰਾ ਗੋਲਡੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕਾਊਂਟਰ ਕੀਤਾ ਗਿਆ, ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ, ਤਾਂ ਉਹ ਵੀ ਸਾਰੀਆਂ ਇਹਦੇ ਗੱਲਾਂ ਝਲਕਦੀਆਂ ਨੇ। ਮੈਂ ਉਹੀ ਗੱਲਾਂ ਕਰੀਆਂ ਨੇ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ। ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ, ਉਹ ਗੱਲਾਂ ਤਾਂ ਨਜ਼ਰਅੰਦਾਜ਼ ਹੀ ਕਰਤੀਆਂ। ਹੁਣ ਮੈਂ ਕੱਲ੍ਹ ਵੀ ਪੱਤਰਕਾਰਾਂ ਨੂੰ, ਤੁਹਾਡੇ ਪੇਸ਼ੇ ਦੇ ਜਿਹੜੇ ਕੁਛ ਬੰਦੇ ਨੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਸ਼ਾ ਹੈ, ਜੰਮ ਜੰਮ ਕੇ ਕਰੋ, ਸਾਨੂੰ ਕੋਈ ਤੁਹਾਡੀ ਪੱਤਰਕਾਰਤਾ ਤੋਂ ਪ੍ਰੋਬਲਮ ਨਹੀਂ, ਪਰੰਤੂ ਜਦੋਂ ਤੁਸੀਂ ਪੇਡ ਚੱਲਦੇ ਹੋ ਨਾ, ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ, ਕਿਉਂਕਿ ਤੁਹਾਡੀਆਂ ਮੈਂ ਛੇ ਸੱਤ ਜਰਨਲਿਸਟਾਂ ਨੂੰ ਦੇਖ ਰਿਹਾ, ਉਹ ਰਿਪੋਰਟਾਂ ਹੀ ਇਕੱਲੀ ਮੇਰੇ ਸਿੱਧੂ ਪਰਿਵਾਰ 'ਤੇ ਹੀ ਬਣਾ ਰਹੇ ਨੇ। ਮੂਸੇ ਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇ ਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆਹ ਬਿਨਾਂ ਫੈਕਟਰ ਤੋਂ ਲੋਕ ਖੜ੍ਹੇ ਨੇ। ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ। ਕਿ ਬੜੇ ਲੋਕਾਂ ਦੇ ਜਨਮ, ਬੜੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ, ਪੰਜ ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ, ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜ੍ਹਾ? ਦੱਸੋ, ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਛ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ 'ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ, ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ, ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ ਕਰਕੇ। ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗੌਰਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਆਇਆ ਕਿਤੇ? ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ। ਯਾਰ, ਕੋਈ ਕਤਲ ਦੀ ਤਾਂ ਕੋਈ ਮਤਲਬ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ ਤਾਂ, ਕੋਈ ਗੋਲੀ ਨਾਲ ਕਰੇ, ਕੋਈ ਤਲਵਾਰ ਨਾਲ ਵੱਢ ਕੇ ਕਰੇ। ਲਾਅ ਐਂਡ ਆਰਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ। ਕਦੇ ਤੁਸੀਂ ਤਿੰਨ ਚਾਰ ਸਾਲ ਤਾਂ ਮੈਂ ਲਗਾਤਾਰ ਪੁੱਤ ਦੇ ਮਰਨ ਤੋਂ ਦੋ ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਇਨਵੋਲਵ ਹਾਂ ਇਸ ਗੱਲ ਦੇ ਵਿੱਚ। ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ 'ਚ ਕਦੇ ਸਜ਼ਾ ਹੋਈ ਦੇਖੀ ਹੈ? ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ, ਤਾਂ ਇਹਦਾ ਮਤਲਬ ਕਤਲ ਦੀ, ਫਿਰੌਤੀਆਂ ਦੀ, ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਈ ਗੁਨਾਹ ਹੀ ਨਹੀਂ ਹੈ। ਇਸੇ ਕਰਕੇ ਲੋਕ ਪੈਸਾ ਕਮਾ ਰਹੇ ਖੁਦ ਕੁਛ ਸਾਡੇ।
ਅੰਕਲ ਜੀ, ਪਰਿਵਾਰ ਵੱਲੋਂ।